ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਬੈੜ ਦਿਖਾਉਣੀ ਹੈ, ਗੱਭਣ ਸੂਣ ਨੂੰ ਹਾਜ਼ਰਾ, ਕਿਹੜਾ ਲੱਗਿਆ, ਕਿਹੜੇ ਦੀ ਆਪ ਆ, ਕਿੰਨਾ ਦੁੱਧ ਦਿੱਤਾ, ਕਿਹੜਾ ਰੇਟ ਆ, ਕਿਹੜਾ ਪਿੰਡ ਆ, ਸਾਰੀ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਘਰੇਲੂ ਬੈੜ ਆ ਵੀਰ ਦੇ, ਚਾਰ ਪੰਜ ਨਗ ਘਰ ਹੋਰ ਰੱਖੇ ਹੋਏ ਆ, ਡੇਅਰੀ ਦੁੱਧ ਪਾਉਣ ਦਾ ਵੀਰ ਕੰਮ ਕਰਦੇ ਆ। ਸੋ ਸਾਹਮਣੇ ਸਕਰੀਨ ਤੇ ਬੈੜ ਦੇਖ ਰਹੇ ਵਿਕਾਊ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਰਾਏਸਰ ਤੇ ਨਾਮ ਸੰਦੀਪ ਸਿੰਘ,
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਹਨਾ?
ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਬਾਈ ਜੀ ਆਪਣਾ।
ਸਤਾਨਵੇਂ ਅੱਠ ਸੌ ਦਸ ਤੇਈ ਨੌ ਸੌ ਬਿਆਲੀ।
ਸਤਾਨਵੇਂ ਅੱਠ ਸੌ ਦਸ ਤੇਈ ਨੌ ਸੌ ਬਿਆਲੀ।
ਤੇਈ ਨੌ ਸੌ ਬਿਆਲੀ। ਹਾਂਜੀ।
ਜਿਹੜੇ ਆਪਾਂ ਬੈੜ ਦੇਖ ਰਹੇ ਵੀਰ ਜੀ, ਸੂਆ ਕਿਹੜਾ ਸੂਰੀ ਹੈ ਇਹ?
ਦੂਜਾ ਬਾਈ।
ਅੱਛਾ, ਦੂਜਾ ਸੂਆ, ਤੇ ਕਿੰਨੇ ਦਿਨ ਬਾਕੀ ਆ ਸੂਣ ਚ ਇਹਦੇ?
ਇਹ ਤਿੰਨ ਤਰੀਕ ਨੂੰ ਦਿਨ ਪੂਰੇ ਆ ਵੀਰੇ।
ਅੱਛਾ, ਤਿੰਨ ਤਰੀਕ ਨੂੰ ਦਿਨ ਪੂਰੇ ਆ।
ਹੂੰ।
ਕਿਹੜੇ ਸੀਮਨ ਦੀ ਆ ਗਈ ਆਪ ਇਹ?
ਇਹ ਆਪ ਹੈਗੀ ਆ ਚਾਲੀ ਚਾਲੀ ਇੱਕ ਸੌ ਅਠਾਈ ਦੀ ਆਪ।
ਚਾਲੀ ਇੱਕ ਸੌ ਅਠਾਈ ਦੀ ਆਪ ਆ,
ਹਾਂ, ਉਹਦੇ ਲੱਗਿਆ ਗੱਭਣ ਹੋਈ ਆ ਇਹ ਪੰਜਾਹ ਤਿੰਨ ਸੌ ਇਕਾਹਠ ਤੋਂ।
ਪੰਜਾਹ ਤਿੰਨ ਸੌ ਇਕਾਹਠ ਤੋਂ ਗੱਭਣਾ ਜੀ।
ਹਾਂ, ਨੌਨ ਸਿਕਸ।
ਤੇ ਪਹਿਲੇ ਸੂਏ ਦੁੱਧ ਕਿੰਨਾ ਚੋਇਆ ਆਪਾਂ ਇਹਦਾ?
ਪਹਿਲੇ ਸੂਏ ਦਾ ਚੋਇਆ ਪੈਂਤੀ ਛੱਤੀ ਲੀਟਰ।
ਮਸ਼ੀਨੀ ਚਵਾਈ ਕਰਦੇ ਹੱਥੀ ਆਪਾਂ?
ਨਾ, ਹੱਥੀ।
ਅੱਛਾ, ਹੱਥੀ ਪੈਂਤੀ ਕਿਲੋ ਚੋਂਦੇ ਰਹੇ ਆ।
ਹਾਂ।
ਕਿਆ ਬਾਤ ਆ, ਫਿਰ ਤਾਂ ਰੰਗ ਵਾਲੀ ਬਾਲਟੀ ਧਰ ਦੇਵਾਂਗੇ ਥੱਲੇ ਜਮਾਂ ਜੀ।
ਹਾਂਜੀ।
ਤੇ ਚੋਣ ਚਵਾ ਦੀ ਕਿਵੇਂ ਰਹੀ ਹੈ? ਖਰੀ ਵਧੀਆ?
ਹਾਂ ਜੀ, ਵਧੀਆ ਠੰਡੀ ਸੀਲ ਆ।
ਅੱਛਾ, ਵੈਸੇ ਮਸ਼ੀਨ ਵਗੈਰਾ ਲਾ ਲੇ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ?
ਨਾ ਨਾ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ। ਕਹੇ ਕਹਿੰਦਾ ਵਾ ਆਪਣੇ ਚਾਰ ਪੰਜ ਨਗ ਰੱਖੇ ਵੇ ਆ, ਵੀ ਉਹਨੇ ਕਿ ਗਾਹਾਂ ਮਗਰ ਤਿਆਰ ਹੋ ਗਿਆ ਇੱਕ ਦੋ ਵਿੱਚੋਂ ਵੇਚ ਦਿੰਦੇ ਆਪਾਂ।
ਹਾਂਜੀ। ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ?
ਵੇਚਣ ਵਾਲੀ ਹੈ ਜੀ ਇੱਕ ਤੀਹ।
ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਮਾਨ ਤਾਨ ਕਰ।
ਤੇ ਅੰਦਾਜ਼ਾ ਲਾ ਕੇ ਚੱਲੀਏ, ਹਾਈਐਸਟ ਦੁੱਧ ਕਿੰਨਾ ਪਾ ਦੂਗੀ ਇਹ?
ਤੇ ਚਾਲੀ ਪੰਤਾਲੀ ਪਾ ਦੂ।
ਅੱਛਾ, ਕਹਿੰਦਾ ਵਾ ਚਾਲੀ ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ ਵੀ ਚਾਲੀ ਤੋਂ ਅਬਵ ਵਾਲੀ ਹੈਗੀ ਆ।
ਹਾਂਜੀ।
ਤੇ ਇੱਕ ਤੀਹ ਜੋ ਮੌਕੇ ਤੇ ਮਾਨਤਾਨ ਹੋ ਜਾਊਗਾ।
ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚੰਗੀ ਵਜਨ ਮੌਜੂਦ ਵਾਲੀ ਵਹਿੜ ਆ। ਦੂਜਾ ਸੂਆ ਸੂਰਿਆ, ਸੀਮੋ ਡਿਟੇਲ ਵੀਰ ਨੇ ਸ਼ੇਅਰ ਕਰਤੀ। ਤੇ ਸੂਣ ਦੇ ਵਿੱਚ ਇਹਦੇ ਪੰਜ ਦਿਨ ਹੀ ਪੈਂਡਿੰਗ, ਅੱਜ ਹੋ ਗਈ ਤੀਹ ਤਰੀਕ, ਤਿੰਨ ਤਰੀਕ ਨੂੰ ਇਹਦੇ ਦਿਨ ਪੂਰੇ, ਚਾਰ ਦਿਨ ਮੰਨ ਲਓ ਬਾਕੀ ਆ। ਤੇ ਇਹ ਥਣ ਲੇਵਾ ਰੇਟ ਤੋਂ ਦਿਖਾ ਦਈਏ, ਹੱਥੀ ਵੀਰ ਚਵਾਈ ਕਰਦਾ ਰਿਹਾ ਤੇ ਚਾਹੇ ਭਾਵੇਂ ਮਸ਼ੀਨੀ ਕਰ ਲਿਓ, ਤੇ ਜਦੋਂ ਆਪਾਂ ਡਰਾਈ ਕਰਿਆ ਟੂਬਾ ਵਗੈਰਾ ਚੜਾ ਕੇ ਓਕੇ ਕਰੀਏ ਜੀ।
ਇਹਦੇ ਬਿੱਤੀ ਪਿਆ ਬਾਈ। ਹਾਂ। ਹਾਂਜੀ ਹਾਂਜੀ, ਜਮਾ ਓਕੇ।
ਕਹਿਣ ਦਾ ਭਾਵ ਚਾਲੀ ਕਿਲੋ ਮੰਨ ਕੇ ਬੰਦਾ ਪਰਚੇਸ ਕਰੇ ਵੀ ਚਾਲੀ ਕਿਲੋ ਵਾਲਾ ਦਮ ਬੈੜ ਰੱਖਦੀ ਆ। ਤੇ ਵੀਰੇ ਨੰਬਰ ਬੋਲ ਜੇ ਇੱਕ ਵਾਰੀ ਫੇਰ ਆਪਣਾ।
ਸਤਾਨਵੇਂ ਅੱਠ ਸੌ ਦਸ ਤੇਈ ਨੌ ਸੌ ਬਿਆਲੀ
ਸਤਾਨਵੇਂ ਅੱਠ ਸੌ ਦਸ ਤੇਈ ਨੌ ਸੌ ਬਿਆਲੀ।
ਤੇਈ ਨੌ ਸੌ ਬਿਆਲੀ।
ਸੋ ਕੋਈ ਵੀ ਵੀਰ ਇਸ ਵੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।